ਦਾਣਾ ਮੰਡੀ ਬੰਗਾ ਵਿਖੇ ਲਗਾਏ ਗਏ ਹੋਲੇ ਮਹੱਲੇ ਦੇ ਸਬੰਧ ਵਿੱਚ ਲੰਗਰਾਂ ਦੀ ਅੱਜ ਸੱਤਵੇਂ ਦਿਨ ਸਮਾਪਤੀ ਹੋ ਗਈ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਪਿੰਡ ਹੱਪੋਵਾਲ, ਜੰਡਿਆਲਾ, ਲਾਦੀਆਂ, ਕਟਾਰੀਆਂ, ਕੰਗਰੌੜ ਆਦਿ ਪਿੰਡਾਂ ਤੋਂ ਹੁੰਦਾ ਹੋਇਆ ਵਾਪਸ ਪਿੰਡ ਚੇਤਾ ਵਿਖੇ ਸਮਾਪਤ ਹੋਇਆ। ਸੰਗਤਾਂ ਵੱਲੋਂ ਵੱਖ-ਵੱਖ ਪਿੰਡਾਂ ਤੇ ਥਾਂ-ਥਾਂ ਤੇ ਫੁੱਲਾਂ ਦੀ ਵਰਖਾ ਕਰਕੇ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਗਿਆ। ਉੱਥੇ ਹੀ ਸੰਗਤਾਂ ਲਈ ਥਾਂ-ਥਾਂ ਤੇ ਫਲ ਫਰੂਟ ਅਤੇ ਦੁੱਧ ਦੇ ਲੰਗਰ ਵੀ ਲਗਾਏ ਗਏ। ਪ੍ਰਬੰਧਕਾਂ ਵੱਲੋਂ ਪੰਜ ਪਿਆਰਿਆਂ ਨੂੰ ਗੁਰੂ ਘਰ ਦੀ ਸਿਰਪਾਓ ਬਖਸ਼ਿਸ਼ ਭੇਟ ਕੀਤੀ ਗਈ। ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸਾਧ ਸੰਗਤ ਦਾ ਲੰਗਰਾਂ ਦੀ ਸੇਵਾ ਨੂੰ ਨੇਪਰੇ ਚਾੜਨ ਲਈ ਧੰਨਵਾਦ ਕੀਤਾ।
ਇਹ ਨਗਰ ਕੀਰਤਨ ਹੋਲੇ ਮਹੱਲੇ ਦੇ ਸਬੰਧ ਵਿੱਚ ਜਿਹੜਾ ਲੰਗਰ ਦਾਣਾ ਮੰਡੀ ਲੱਗਦਾ ਆ, ਉਹਦੀ ਅੱਜ ਵਾਪਸੀ ਆ ਤੇ ਜਾ ਕੇ ਚੇਤੇ ਸਮਾਪਤ ਹੋਣਾ। ਤੇ ਸਮੁੱਚੀ ਸਾਧ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ ਹੋਲੇ ਮਹੱਲੇ ਦੀ ਤੇ ਨਾਲੇ ਲੰਗਰਾਂ ਦੀ ਸਫਲਤਾ ਦੀ। ਸੋ ਆਉਣ ਵਾਲੇ ਸਮੇਂ ਲਈ ਅਸੀਂ ਫੇਰ ਆਸ ਕਰਦੇ ਹਾਂ ਕਿ ਸੰਗਤ ਇਸੇ ਤਰ੍ਹਾਂ ਸਾਡੇ ਨਾਲ ਸਹਿਯੋਗ ਕਰੇਗੀ, ਵੱਧ ਤੋਂ ਵੱਧ ਯੋਗਦਾਨ ਪਾਵੇਗੀ, ਜਿੱਥੇ ਤਨ ਦਾ, ਮਨ ਦਾ, ਧਨ ਦਾ। ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਦਾਣਾ ਮੰਡੀ ਬੰਗਿਆ ਵੈਸੇ ਕਈ ਰੋਜ਼ ਤੋਂ ਲੰਗਰ ਚੱਲ ਰਿਹਾ ਸੀ, ਉਹਦੀ ਅੱਜ ਸਮਾਪਤੀ ਹੋਈ ਹੈ। ਪੜਾਅ ਦਰ ਪੜਾਅ ਹੱਪੋਵਾਲ, ਜੰਡਿਆਲਾ, ਲਾਦੀਆਂ, ਕਟਾਰੀਆਂ, ਕੰਗਰੌੜ ਤੋਂ ਹੁੰਦਾ ਹੋਇਆ ਪਿੰਡ ਚੇਤੇ ਆ ਕੇ ਵਾਪਸੀ ਤੇ ਸਮਾਪਤੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।